ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਹੁਣ ਤੁਹਾਨੂੰ ਦੱਸਣ ਜਾ ਰਹੇ ਹਾਂ ਜੋ ਅੰਮ੍ਰਿਤਪਾਲ ਸਿੰਘ ਬਹੁਤ ਜਲਦ ਬਾਹਰ ਆਉਣ ਜਾ ਰਹੇ ਆ, ਜਿਹਦੇ ਵਿੱਚ ਕਿ ਹੁਣ ਉਹਨਾਂ ਦੀ ਕੱਲ ਸੁਣਵਾਈ ਹੋਈ ਸੀ ਚਾਰ ਮਾਰਚ ਨੂੰ, ਤਾਂ ਜਿਹੜਾ ਹੁਣ ਅੱਗੇ ਸਮਾਂ ਰੱਖ ਦਿੱਤਾ ਗਿਆ ਬਾਰਾਂ ਮਾਰਚ ਨੂੰ ਪੂਰੀ ਸੁਣਵਾਈ ਹੋਣ ਜਾ ਰਹੀ ਆ, ਬਾਹਰ ਆਉਣ ਜਾ ਰਹੇ ਆ ਅੰਮ੍ਰਿਤਪਾਲ ਸਿੰਘ, ਕਿਉਂਕਿ ਉਹਨਾਂ ਨੂੰ ਇੱਕ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਐਨਐਸਏ ਲਾ ਕੇ ਰੱਖਿਆ ਗਿਆ, ਜਿਹਦੇ ਵਿੱਚ ਕਿ ਉਹਨਾਂ ਨੇ ਚਾਰ ਲੱਖ ਸਤਾਨਵੇਂ ਹਜ਼ਾਰ ਵੋਟ ਤੇ ਜਿੱਤ ਪ੍ਰਾਪਤ ਕੀਤੀ ਆ, ਤਾਂ ਉਹਨਾਂ ਨੂੰ ਇੱਕ ਖਾਲਿਸਤਾਨੀ ਕਹਿ ਕੇ ਐਨਐਸਏ ਲਾ ਕੇ ਜੇਲ੍ਹ ਦੇ ਵਿੱਚ ਰੱਖਿਆ ਜਾਂਦਾ। ਨਾ ਕੋਈ ਗੁਨਾਹ ਕੀਤਾ, ਨਾ ਕੋਈ ਉਹਦੇ ਉੱਪਰ ਕੋਈ ਦੋਸ਼ ਆ, ਨਾ ਇਹਨਾਂ ਤੋਂ ਕੋਈ ਸਾਬਿਤ ਕਰ ਸਕੇ ਆ, ਹਜੇ ਤੱਕ ਪੂਰੀ ਜਾਂਚ ਨਹੀਂ ਹੋਈ। ਤਾਂ ਇਸ ਕਰਕੇ ਉਹਨਾਂ ਨੂੰ ਫੇਰ ਵੀ ਜਿਵੇਂ ਆਪਾਂ ਕਹਿੰਦੇ ਪੂਰੀ ਤਰ੍ਹਾਂ ਪਤਾ ਲੱਗ ਰਿਹਾ ਵੀ ਅੰਮ੍ਰਿਤਪਾਲ ਬੇਕਸੂਰ ਆ। ਜੇ ਕਸੂਰਵਾਰ ਹੁੰਦੇ ਤਾਂ ਹੁਣ ਤੱਕ ਉਹਨਾਂ ਦੇ ਖਿਲਾਫ ਸਬੂਤ ਕਿਉਂ ਨਹੀਂ ਮਿਲੇ ਤੁਹਾਨੂੰ? ਹਜੇ ਖੁਦ ਕੋਰਟ ਨੂੰ ਨਹੀਂ ਪਤਾ ਉਹ ਗੁਨਾਹਗਾਰ ਹੈ ਜਾਂ ਨਹੀਂ। ਇੱਕ ਸਿਰਫ ਚੱਕ ਕੇ ਸਰਕਾਰਾਂ ਕੋਈ ਨਾ ਕੋਈ ਦੋਸ਼ ਲਾ ਦਿੰਦੀਆਂ। ਜਦੋਂ ਅੰਮ੍ਰਿਤਪਾਲ ਦੀ ਕੋਈ ਬਾਹਰ ਆਉਣ ਦੀ ਵਾਰੀ ਹੁੰਦੀ ਆ, ਕੋਈ ਨਾ ਕੋਈ ਆਪਣੇ ਬੰਨਿਓ ਪਹਿਲੇ ਹੀ ਦੋਸ਼ ਘੜ ਕੇ ਰੱਖਦਾ, ਕੋਈ ਨਾ ਕੋਈ ਕਿਸੇ ਕਿਸੇ ਤਰੀਕੇ ਦਾ। ਪਹਿਲਾਂ ਯੂਏ ਪਹਿਲਾਂ ਐਨਐਸਏ ਲਾਇਆ ਗਿਆ, ਫਿਰ ਯੂਏਪੀਏ ਲਾਇਆ ਗਿਆ। ਜਿਵੇਂ ਮੈਂ ਅਗਲੀ ਵੀਡੀਓ 'ਚ ਵੀ ਦੱਸਿਆ, ਜੋ ਗੁਰਪ੍ਰੀਤ ਹਰੀ ਨਾਂ ਦਾ ਸ਼ਖਸ ਆ, ਉਹਦਾ ਦੋਸ਼ ਲਾ ਦਿੰਦਾ, ਹੱਤਿਆ ਦਾ ਕੇਸ ਲਾ ਦਿੰਦੇ ਆ। ਵੀ ਗੱਲ ਇੰਨੀ ਕਾ, ਅੰਮ੍ਰਿਤਪਾਲ ਦੇ ਮਗਰ ਕਿਉਂ ਦੋਨੇ ਸਰਕਾਰਾਂ ਪਈਆਂ ਹੋਈਆਂ? ਹੁਣ ਜੋ ਦਸ ਤਰੀਕ ਨੂੰ ਅੰਮ੍ਰਿਤਪਾਲ ਦੀ ਸੈਸ਼ਨ ਦੇ ਵਿੱਚ ਸੈਸ਼ਨ ਲੱਗੂਗਾ ਤੇ ਸੈਸ਼ਨ ਦੇ ਵਿੱਚ ਜੋ ਗੱਲਬਾਤ ਆਪਣੇ ਵਿਚਾਰ ਰੱਖਣਗੇ, ਕਿਉਂਕਿ ਲੋਕ ਸਭਾ ਦੇ ਇੱਕ ਜਿੱਤੇ ਹੋਏ ਨੁਮਾਇੰਦੇ। ਜਿਹੜੀ ਮੁਹਿੰਮ ਅੰਮ੍ਰਿਤਪਾਲ ਨੇ ਚੱਕਣੀ ਸੀ, ਉਦੋਂ ਪਹਿਲਾਂ ਜੋ ਸੀਐਮ ਭਗਵੰਤ ਮਾਨ ਆ, ਕਿਉਂਕਿ ਇਹਨਾਂ ਦੀ ਪੌਣੇ ਤਿੰਨ ਸਾਲ ਹੋ ਗਏ ਸਰਕਾਰ ਆਈ ਨੂੰ, ਇਹਨਾਂ ਨੇ ਸੋਚਿਆ ਵੀ ਹੋਵੇ ਨਾ ਤਾਂ, ਕਿਉਂਕਿ ਪੰਜਾਬ ਦੇ ਵਿੱਚ ਸਾਰਿਆਂ ਤੋਂ ਵੱਡਾ ਮੁੱਦਾ ਨਸ਼ੇ ਦਾ, ਇਹਨਾਂ ਨੇ ਨਸ਼ੇ ਦਾ ਮੁੱਦਾ ਰੱਖ ਕੇ ਸਰਕਾਰ ਬਣਾਈ ਗਈ ਸੀ, ਚਿੱਟੇ ਦਾ ਮੁੱਦਾ ਰੱਖ ਕੇ ਸਰਕਾਰ ਬਣਾਈ ਗਈ ਸੀ ਸੀਐਮ ਭਗਵੰਤ ਮਾਨ ਨੇ ਵੀ ਮੈਂ ਚਿੱਟੇ ਦਾ ਸਫਾਇਆ ਕਰ ਦੂੰ ਛੱਬੀ ਜਨਵਰੀ ਨੂੰ, ਪਰ ਨਹੀਂ ਹੋ ਸਕਿਆ। ਪਰ ਪੌਣੇ ਤਿੰਨ ਸਾਲ ਹੋ ਗਏ ਇਹ ਸਰਕਾਰ ਆਈ ਨੂੰ, ਇਹਨਾਂ ਨੂੰ ਜੋ ਅੱਜ ਇਹਨਾਂ ਨੇ ਇੱਕ ਨਵਾਂ ਕਾਨੂੰਨ ਲਾਗੂ ਕੀਤਾ ਜੋ ਨਸ਼ੇ ਤਸਕਰਾਂ ਦਾ ਘਰ ਢਾਈ ਜਾ ਰਹੇ ਆ। ਆਪਾਂ ਇਹ ਨਹੀਂ ਕਹਿੰਦੇ ਵੀ ਮਾੜਾ ਕਰ ਰਹੇ ਆ, ਆਪਾਂ ਤਾਂ ਇਹ ਕਹਿੰਦੇ ਆ ਵੀ ਜਿਨ੍ਹਾਂ ਨੇ ਲੋਕਾਂ ਦੇ ਗਲ ਘੋਟ ਕੇ, ਸਾਡੇ ਮਾਵਾਂ ਦੇ ਪੁੱਤ ਮਾਰ ਕੇ, ਕਿਉਂਕਿ ਕਿੰਨੇ ਘਰ ਉੱਜੜ ਗਏ, ਕਿੰਨੇ ਹੀ ਮਾਵਾਂ ਦੇ ਪੁੱਤ ਮਰ ਚੱਲੇ। ਤੇ ਮੈਂ ਕਹਿਣ ਦਾ ਮਤਲਬ ਅਸੀਂ ਇਹ ਨਹੀਂ ਕਹਿੰਦੇ ਵੀ ਮਾੜਾ ਕੰਮ ਹੈ ਇਹ, ਅਸੀਂ ਤਾਂ ਇਹ ਕਹਿੰਦੇ ਜਿਨ੍ਹਾਂ ਨੇ ਅਲੀਸ਼ਾਨ ਮਹਿਲ ਬਣਾਏ ਆ ਲੋਕਾਂ ਦੀਆਂ ਜਾਨਾਂ ਲੈ ਲੈ ਕੇ, ਉਹਨਾਂ ਨੂੰ ਹੋਣਾ ਵੀ ਚਾਹੀਦਾ, ਕਿਉਂਕਿ ਉਹਨਾਂ ਨੂੰ ਵੀ ਸਜ਼ਾ ਮਿਲਣੀ ਚਾਹੀਦੀ ਆ। ਜਿਨ੍ਹਾਂ ਨੇ ਇੰਨੀਆਂ ਮਾਵਾਂ ਦੇ ਦਿਲ ਦੁਖਾਏ ਆ, ਇਹਨਾਂ ਦਾ ਵੀ ਦਿਲ ਦੁਖਣਾ ਚਾਹੀਦਾ। ਜਿਨ੍ਹਾਂ ਨੇ ਦਸ ਦਸ ਸਾਲਾਂ 'ਚ, ਵੀਹ ਵੀਹ ਸਾਲਾਂ 'ਚ ਇਹ ਘਰ ਬਣਾਏ ਆ ਤੇ ਉਹ ਦੋ ਦੋ ਘੰਟਿਆਂ ਦੇ ਵਿੱਚ ਢਹਿ ਜਾਂਦਾ। ਤਾਂ ਗੱਲ ਹੁਣ ਇੰਨੀ ਕਾ, ਹੁਣ ਅੰਮ੍ਰਿਤਪਾਲ ਤੇ ਆਉਣੇ ਆਪਾਂ।
ਸੀਐਮ ਭਗਵੰਤ ਮਾਨ ਨੂੰ ਇਹ ਸੀ ਵੀ ਅੰਮ੍ਰਿਤਪਾਲ ਦਾ ਇੱਕ ਮੁੱਦਾ ਉੱਠਣ ਜਾ ਰਿਹਾ, ਵੀ ਅੰਮ੍ਰਿਤਪਾਲ ਨੂੰ ਕਿਉਂਕਿ ਦੋ ਹਜ਼ਾਰ ਸਤਾਈ ਦੇ ਵਿੱਚ ਹੁਣ ਵੋਟਾਂ ਪੈਣ ਜਾ ਰਹੀਆਂ, ਤਾਂ ਅੰਮ੍ਰਿਤਪਾਲ ਦਾ ਇੱਕ ਮੁੱਦਾ ਰੱਖਿਆ ਜਾ ਰਿਹਾ ਵੀ ਅੰਮ੍ਰਿਤਪਾਲ ਨੂੰ ਸੈਸ਼ਨ ਦੇ ਵਿੱਚ ਗੱਲਬਾਤ ਕਰਨ ਦਾ ਮੌਕਾ ਦਿਓ, ਕਿਉਂਕਿ ਪਟੀਸ਼ਨ ਪਾਈ ਗਈ ਸੀ। ਤਾਂ ਕੱਲ ਉਹਦੀ ਸੁਣਵਾਈ ਹੋਈ ਆ ਚਾਰ ਤਰੀਕ ਨੂੰ। ਤਾਂ ਹੁਣ ਜਿਹੜਾ ਅੱਗੇ ਦਸ ਤਰੀਕ ਨੂੰ ਸੈਸ਼ਨ ਲੱਗਣਾ ਜੋ, ਉਹਦੇ ਵਿੱਚ ਹੁਣ ਅੰਮ੍ਰਿਤਪਾਲ ਹਿੱਸਾ ਲੈਣਗੇ, ਦਸ ਤਰੀਕ ਨੂੰ ਵੀ ਬਾਹਰ ਆਉਣਗੇ। ਫਿਰ ਬਾਰਾਂ ਤਰੀਕ ਨੂੰ ਇਹਨਾਂ ਦੀ ਸੁਣਵਾਈ ਹੈ ਕੋਰਟ ਦੇ ਵਿੱਚ। ਤਾਂ ਹੁਣ ਗੱਲ ਇੰਨੀ ਕਾ, ਜਿਵੇਂ ਇਹ ਸਮਾਂ ਤਾਂ ਵੈਸੇ ਬਹੁਤ ਹੋ ਗਿਆ ਅੰਮ੍ਰਿਤਪਾਲ ਨੂੰ ਪਟੀਸ਼ਨ ਪਾਈ ਨੂੰ, ਪਹਿਲਾਂ ਨਹੀਂ ਸੁਣਵਾਈ ਹੋਈ ਸੀ। ਹੁਣ ਇਹ ਕਹਿ ਦਿੰਦੇ ਆ ਵੀ ਅੰਮ੍ਰਿਤਪਾਲ ਦੀ ਮੈਂਬਰਸ਼ਿਪ ਰੱਦ ਹੋ ਜੂਗੀ। ਇੱਕ ਪਾਸੇ ਤੁਸੀਂ ਬੰਦੀ ਬਣਾ ਕੇ ਇਨਸਾਨ ਨੂੰ ਇੱਕ ਕਮਰੇ 'ਚ ਬੰਦ ਕਰਦੇ ਹੋ, ਬਾਅਦ ਦੇ ਵਿੱਚ ਤੁਸੀਂ ਕਹਿੰਦੇ ਹੋ ਉਹਨੂੰ ਵੀ ਤੁਸੀਂ ਗੈਰ ਹਾਜ਼ਰ ਰਹਿ ਚੁੱਕੇ ਜੀ, ਸੈਸ਼ਨ ਦੇ ਵਿੱਚ ਤੁਸੀਂ ਚਾਲੀ ਦਿਨ ਗੈਰ ਹਾਜ਼ਰ ਆ। ਅਗਰ ਜੇ ਸੱਠ ਦਿਨਾਂ ਦੇ ਵਿੱਚ ਆਪਾਂ ਸੱਠ ਦੇ ਸੱਠ ਗਏ ਦਿਨ ਗੈਰ ਹਾਜ਼ਰ ਰਹਿੰਦੇ ਆ, ਤਾਂ ਉਹਦੇ 'ਚ ਆਪਣੀ ਮੈਂਬਰਸ਼ਿਪ ਪੂਰੀ ਤਰ੍ਹਾਂ ਰੱਦ ਹੋ ਸਕਦੀ ਹੈ, ਮੰਨਦੇ ਆ ਹੋ ਸਕਦੀ ਆ। ਪਰ ਇੱਕ ਇਨਸਾਨ ਨੂੰ ਕਮਰੇ ਦੇ ਵਿੱਚ ਬੰਦ ਕਰ ਦਈਏ, ਬਾਅਦ ਦੇ ਆਪਾਂ ਉਹਨੂੰ ਬਾਅਦ ਦੇ ਵਿੱਚ ਉਹਨੂੰ ਪੁੱਛੀਏ ਵੀ ਇਸ ਦਿਨ ਤੂੰ ਇੱਥੇ ਕਿਉਂ ਨਹੀਂ ਪਹੁੰਚਿਆ ਬਈ? ਚਲੋ ਦੱਸੋ ਵੀ ਬੰਦੇ ਇੱਕ ਬੰਦੀ ਬਣਾਏ ਇਨਸਾਨ ਨੂੰ ਬਾਹਰੋਂ ਤੁਸੀਂ ਲੌਕ ਕਰਦੇ ਹੋ, ਜੇਲ੍ਹ ਦੇ ਵਿੱਚ ਰੱਖਿਆ ਗਿਆ, ਡਿਬਰੂਗੜ੍ਹ ਦੀ ਜੇਲ੍ਹ 'ਚ ਰੱਖਿਆ ਗਿਆ, ਪੰਦਰਾਂ ਸੌ ਕਿਲੋਮੀਟਰ ਦੂਰ ਆ ਜੇਲ੍ਹ ਇੱਥੋਂ। ਬੰਦੀ ਬਣਾ ਕੇ ਬਾਅਦ ਦੇ ਵਿੱਚ ਤੁਸੀਂ ਉਹ ਤੇ ਦੋਸ਼ ਆਹ ਲਾਉਣੇ ਹੋ ਵੀ ਤੁਹਾਡਾ ਮੈਂਬਰਸ਼ਿਪ ਤੁਹਾਡੀ ਰੱਦ ਹੋ ਸਕਦੀ ਹੈ, ਕਿਉਂਕਿ ਤੁਸੀਂ ਸੈਸ਼ਨ ਦੇ ਵਿੱਚ ਚਾਲੀ ਦਿਨ ਗੈਰ ਹਾਜ਼ਰ ਆ। ਮੰਨਦੇ ਆ ਗੈਰ ਹਾਜ਼ਰ ਵੀ ਆ, ਪਰ ਇਹ ਦੱਸੋ ਜੀ ਗੈਰ ਹਾਜ਼ਰ ਕਰਾਉਣ ਵਾਲੇ ਕੌਣ ਆ? ਸਰਕਾਰ ਆ ਗੈਰ ਹਾਜ਼ਰ ਕਰਾਉਣ ਵਾਲੀ। ਅੰਮ੍ਰਿਤਪਾਲ ਤੋਂ ਕਿਉਂ ਡਰ ਲੱਗਦਾ ਇਕੱਲੇ ਤੋਂ? ਕਿਉਂਕਿ ਉਹਨੇ ਪੰਜਾਬ ਦੇ ਮੁੱਦੇ ਚੱਕਣੇ ਆ, ਪੰਜਾਬ ਦੇ ਵਿੱਚ ਸਿੰਘ ਸਾਜੇ ਜਾਣਗੇ ਵੀ ਕੋਈ ਨਸ਼ਿਆਂ ਤੋਂ ਨਾ ਬਚ ਜੇ। ਜਿਹੜਾ ਚਿੱਟਾ ਵਿਕਿਆਗਾ, ਸਰਕਾਰਾਂ ਨੇ ਵਿਕਾਇਆਗਾ, ਉਹ ਕਿਵੇਂ ਵਿਕੂਗਾ ਜੇ ਅਮ ਅੰਮ੍ਰਿਤਪਾਲ ਬਾਹਰ ਆ ਗਿਆ? ਅੰਮ੍ਰਿਤਪਾਲ ਤੋਂ ਇੰਨਾ ਡਰ ਕਿਉਂ ਲੱਗਦਾ? ਕਿਉਂਕਿ ਹੁਣ ਮੈਂ ਦੱਸਣ ਜਾ ਰਿਹਾ ਤੁਹਾਨੂੰ, ਅੰਮ੍ਰਿਤਪਾਲ ਨੇ ਨਸ਼ੇ ਦੀ ਮੁਹਿੰਮ ਤੇ ਪਹਿਲੀ ਪਹਿਲਾ ਮੁੱਦਾ ਨਸ਼ੇ ਦਾ ਹੀ ਚੱਕਿਆ ਸੀ। ਇਹਨਾਂ ਨੇ ਸੋਚਿਆ ਵੀ ਹੁਣ ਅਸੀਂ ਦਿੱਲੀ ਤੋਂ ਹਾਰ ਚੁੱਕੇ, ਦਿੱਲੀ ਵਾਲੇ ਲਾਲਾ ਜਿਹੜਾ ਲੋਕਾਂ ਨੂੰ ਕਹਿੰਦਾ ਸੀ ਮੈਂ ਆਮ ਆਦਮੀ ਆ, ਪਾ ਕੇ ਗੰਦੀਆਂ ਜਿਹੀਆਂ ਚੱਪਲਾਂ ਤੇ ਗੰਦੇ ਜਿਹੇ ਲੀੜੇ, ਮੈਂ ਆਦਮਾ ਆਮ ਆਦਮੀ ਪਾਰਟੀ ਦਾ ਮੈਂਬਰ ਆ ਜੀ, ਇਹ ਕਿਹਾ ਗਿਆ ਸੀ। ਆਮ ਆਦਮੀ ਪਾਰਟੀ ਦਾ ਮੈਂਬਰ ਬਣ ਕੇ ਤੇ ਇਹਨੇ ਇੱਕ ਵਾਰੀ ਚਿੱਟੇ ਦਾ ਮੁੱਦਾ ਰੱਖ ਕੇ ਸਰਕਾਰ ਬਣਾਈ ਗਈ ਸੀ। ਤਾਂ ਉਸ ਤੋਂ ਬਾਅਦ ਇਹਨਾਂ ਤੋਂ ਚਿੱਟਾ ਨਹੀਂ ਰੁਕਿਆ, ਜੁੜ ਗਏ ਕਿੰਨੇ ਮਾਵਾਂ ਦੇ ਮੈਂ ਕਹਿਣਾ ਦਿਲ ਦੁਖਾਏ ਆ। ਤਾਂ ਜਿਹੜਾ ਹੁਣ ਇਹਨਾਂ ਨੇ ਨਵੀਂ ਮੁਹਿੰਮ ਚੱਕੀ ਆ, ਨਸ਼ਾ ਤਸਕਰਾਂ ਦੇ ਘਰ ਢਾਏ ਜਾਂਦੇ ਆ, ਉਹ ਇਹਨਾਂ ਨੇ ਜੇ ਤਿੰਨ ਸਾਲ ਪਹਿਲਾਂ ਚੱਕੀ ਹੁੰਦੀ ਤਾਂ ਹੁਣ ਜਿਹੜੇ ਇੰਨੇ ਨੌਜਵਾਨ ਮਰ ਚੱਲੇ ਤਾਂ ਉਹ ਅੱਜ ਮਰਦੇ, ਹੁਣ ਤੱਕ ਮਰਦੇ ਨਹੀਂ ਸੀ ਇੰਨੇ ਨੌਜਵਾਨ। ਘੱਟੋ ਘੱਟ ਇੱਕ ਦਿਨ ਦੇ ਵਿੱਚ ਇੱਕ ਪਿੰਡ ਚੋਂ ਚਾਰ ਪੰਜ ਨੌਜਵਾਨ ਹਰ ਰੋਜ਼ ਮੌਤਾਂ ਹੁੰਦੀਆਂ ਸੀ।
ਤਾਂ ਚਿੱਟਾ ਹਾਲੇ ਤੱਕ ਇਹਨਾਂ ਨੇ ਆਪਣੇ ਬੰਨਿਓ ਵੀ ਹਿੰਮਤਾ ਚਲਾਤੀ, ਅਸੀਂ ਨਹੀਂ ਮੰਨਦੇ ਵੀ ਰੋਕ ਸਕਣਗੇ, ਕਿਉਂਕਿ ਪੰਜਾਬ ਦੇ ਵਿੱਚ ਜਿਵੇਂ ਕੱਲ ਝੋਟੇ ਦੀ ਵੀਡੀਓ ਵਾਇਰਲ ਹੁੰਦੀ ਆ, ਕਹਿੰਦਾ ਤੁਸੀਂ ਕਹਿੰਦੇ ਅਸੀਂ ਨਸ਼ਾ ਤਸਕਰਾਂ ਦੇ ਘਰ ਢਾਹ ਰਹੇ ਆ, ਸਾਡੇ ਮਾਨਸਾ ਚ ਆਓ ਕਹਿੰਦਾ ਤੇ ਤੀਹ ਘਰ ਮੈਂ ਦਿਖਾਉਣਾ ਤੁਹਾਨੂੰ, ਜਿਨ੍ਹਾਂ ਦੀਆਂ ਪ੍ਰਾਪਰਟੀਆਂ ਤੁਸੀਂ ਕਹਿੰਦੇ ਆ ਉਹਨਾਂ ਦੀਆਂ ਪ੍ਰਾਪਰਟੀਆਂ ਜ਼ਬਤ ਕਰੋ, ਤੁਸੀਂ ਘਰ ਵੀ ਢਾਓ, ਪ੍ਰਾਪਰਟੀਆਂ ਵੀ ਜ਼ਬਤ ਕਰੋ, ਜਿਨ੍ਹਾਂ ਨੇ ਚਿੱਟੇ ਦੇ ਵੇਚ-ਵੇਚ ਕੇ ਆਪਣੇ ਅਲੀਸ਼ਾਨ ਮਹਿਲ ਖੜੇ ਕਰ ਰੱਖੇ ਆ। ਤੁਸੀਂ ਗਰੀਬਾਂ ਦੇ ਘਰ ਢਾਹ ਕੇ ਕਹਿਣੋ ਜਿਹੜੇ ਕੋਈ ਛੋਟੇ-ਮੋਟੇ ਆ, ਜਿਹੜੇ ਵੱਡੇ ਤੁਸੀਂ ਵੱਡੇ ਮਗਰਮੱਛ ਉਹਨਾਂ ਨੂੰ ਤਾਂ ਫੜਦੇ ਨਹੀਂ। ਕਹਿਣ ਦਾ ਮਤਲਬ ਇਹ ਹੈ ਝੋਟੇ ਦਾ ਕਹਿਣਾ। ਤਾਂ ਕੱਲ ਸੀਐਮ ਭਗਵੰਤ ਮਾਨ ਨੂੰ ਆਪਣੇ ਬੰਨੀ ਉਹਨਾਂ ਨੇ ਜੋ ਇੱਕ ਸਵਾਲ ਖੜੇ ਕੀਤੇ ਗਏ ਆ। ਚਲੋ ਜੀ, ਖਾਸ ਕਰਕੇ ਗੱਲ ਆਪਣੀ ਅੱਜ ਅੰਮ੍ਰਿਤਪਾਲ ਤੇ ਆ। ਤਾਂ ਜੋ ਅੰਮ੍ਰਿਤਪਾਲ ਨੂੰ ਬਸ ਜਦੋਂ ਵੀ ਕੋਈ ਗੱਲਬਾਤ ਹੁੰਦੀ ਆ, ਅੰਮ੍ਰਿਤਪਾਲ ਦੇ ਕੋਈ ਮੁੱਦਾ ਰੱਖਿਆ ਜਾਂਦਾ, ਸੈਸ਼ਨ ਦੇ ਵਿੱਚ ਉਹਨੂੰ ਸਮਾਂ ਨਹੀਂ ਦਿੱਤਾ ਜਾਂਦਾ। ਬਾਅਦ ਦੇ ਵਿੱਚ ਕਿਹਾ ਜਾਂਦਾ ਵੀ ਤੁਸੀਂ ਇਹਦੇ ਵਿੱਚ ਗੈਰ ਹਾਜ਼ਰ ਆਈ ਸੈਸ਼ਨ ਦੇ ਵਿੱਚ ਸੱਠ ਦਿਨ ਦਾ ਅਗਰ ਤੁਸੀਂ ਗੈਰ ਹਾਜ਼ਰ ਰਹਿੰਦੇ ਹੋ ਤਾਂ ਤੁਹਾਡੀ ਮੈਂਬਰਸ਼ਿਪ ਰੱਦ ਹੋ ਸਕਦੀ ਆ। ਰੱਦ ਕਰਾਉਣ ਵਾਲੇ ਵੀ ਤੁਸੀਂ ਆ। ਇੱਕ ਬੰਦੀ ਇਨਸਾਨ ਨੂੰ ਜੇਲ੍ਹ ਦੇ ਵਿੱਚ ਤੁਸੀਂ ਰੱਖਿਆ ਗਾ, ਬਾਅਦ ਦੇ ਵਿੱਚ ਤੁਸੀਂ ਕਹਿੰਦੇ ਹੋ ਤੁਸੀਂ ਇਸ ਦਿਨ ਇੱਥੇ ਪਹੁੰਚੇ ਨਹੀਂ ਜੀ, ਤੁਸੀਂ ਮੈਂਬਰਸ਼ਿਪ ਤੁਹਾਡੀ ਰੱਦ ਹੋਊ, ਉਹ ਤਾਂ ਆਪੇ ਹੀ ਹੋਊਗੀ। ਇੱਕ ਪਾਸੇ ਤੁਸੀਂ ਇਨਸਾਨ ਨੂੰ, ਆਪਾਂ ਹੁਣ ਮੰਨੀਏ ਇੱਕ ਇਨਸਾਨ ਨੂੰ ਕਮਰੇ 'ਚ ਬੰਦ ਕਰਕੇ ਬਾਅਦ ਦੇ ਵਿੱਚ ਪੁੱਛੀਏ ਭਾਈ ਤੂੰ ਕਿਉਂ ਨਹੀਂ ਪਹੁੰਚਿਆ ਇਸ ਦਿਨ, ਤਾਂ ਫਿਰ ਉਹ ਤਾਂ ਕਮਰੇ 'ਚ ਬੰਦ ਆ ਨਾ, ਉਹ ਪਹੁੰਚੂ ਕਿਵੇਂ? ਕੋਈ ਘਰੇ ਤਾਂ ਆਪਦੇ ਸੁੱਤਾ ਪਿਆ ਨਹੀਂ ਅੰਮ੍ਰਿਤਪਾਲ, ਵੀ ਬਾਅਦ ਦੇ ਵਿੱਚ ਤੁਸੀਂ ਕਹਿੰਦੇ ਹੋ ਭਾਈ ਤੂੰ ਸੈਸ਼ਨ ਦੇ ਵਿੱਚ ਕਿਉਂ ਨਹੀਂ ਪਹੁੰਚੇ। ਜਦੋਂ ਉਹਨੇ ਆਪਣੀ ਰੋ ਰੋ ਕੇ ਅਪੀਲ, ਕਿੰਨੇ ਵਾਰੀ ਅੰਮ੍ਰਿਤਪਾਲ ਸਿੰਘ ਨੇ ਆਪਣੇ ਬੰਨਿਓ ਪਟੀਸ਼ਨ ਪਾਈ ਗਈ ਆ, ਤਾਂ ਹੁਣ ਚਾਰ ਜਨਵਰੀ ਨੂੰ ਜ਼ਰੂਰ, ਅੱਛਾ ਸੌਰੀ ਚਾਰ ਮਾਰਚ ਨੂੰ ਕੱਲ ਸੁਣਵਾਈ ਹੋਈ ਸੀ, ਤਾਂ ਹੁਣ ਦਸ ਮਾਰਚ ਨੂੰ ਸੈਸ਼ਨ ਲੱਗੂਗਾ, ਉਹਦੇ ਫੇਰ ਸੁਣਵਾਈ ਹੋਣੀ ਆ। ਤਾਂ ਹੁਣ ਜੋ ਬਈ ਬਾਰਾਂ ਤਰੀਕ ਨੂੰ ਇਹ ਸਾਰੀ ਗੱਲਬਾਤ ਦਾ ਆਪਾਂ ਨੂੰ ਪਤਾ ਲੱਗਣ ਜਾ ਰਿਹਾ ਹੈਗਾ, ਕਿਉਂਕਿ ਸੈਸ਼ਨ ਦੇ ਵਿੱਚ ਅੰਮ੍ਰਿਤਪਾਲ ਪਹੁੰਚਣਗੇ, ਬਾਹਰ ਆਉਣਗੇ ਉਹਦੇ, ਤਾਂ ਉਹਦੇ ਜਿਹੜੀ ਇਹ ਗੱਲਬਾਤ ਆਪਾਂ ਨੂੰ ਬਾਰਾਂ ਤਰੀਕ ਨੂੰ ਫਿਰ ਸੁਣਵਾਈ ਹੋਣ ਜਾ ਰਹੀ ਹੈ ਮੁੜ ਕੇ। ਗੱਲਬਾਤ ਹੁਣ ਇਹ ਦੇਖਣ ਨੂੰ ਮਿਲਦੀ ਆ ਕਿ ਅੰਮ੍ਰਿਤਪਾਲ ਨੂੰ ਇਨਸਾਫ ਮਿਲਦਾ ਜਾਂ ਨਹੀਂ ਮਿਲਦਾ, ਕਿਉਂਕਿ ਅੰਮ੍ਰਿਤਪਾਲ ਦੇ ਵਿੱਚ ਇਹ ਸਰਕਾਰਾਂ ਨੂੰ ਸੰਤ ਜਰਨੈਲ ਭਿੰਡਰਾਂ ਵਾਲਾ ਨਜ਼ਰ ਆਉਂਦਾ, ਉਹਦੇ ਤੋਂ ਡਰ ਲੱਗਦਾ ਇਹਨਾਂ ਨੂੰ ਵੀ ਜੇ ਅੰਮ੍ਰਿਤਪਾਲ ਬਾਹਰ ਆਉਂਦਾ ਤਾਂ ਨਸ਼ੇ ਦੇ ਮੁੱਦਿਆਂ ਤੇ ਰੋਕ ਲਾਊਗਾ, ਪੰਜਾਬ ਦੀ ਗੱਲ ਮੁੱਦੇ ਮੂਹਰੇ ਰੱਖਣੀ ਆ ਮੁੱਦੇ ਪੰਜਾਬ ਦੇ, ਤਾਂ ਫਿਰ ਸਾਡੀ ਸਰਕਾਰ ਨਹੀਂ ਚੱਲਣੀ ਗੀ। ਇਹਨਾਂ ਨੂੰ ਇਹ ਹੈਗਾ, ਇਸ ਕਰਕੇ ਅੰਮ੍ਰਿਤਪਾਲ ਨੂੰ ਜਦੋਂ ਬਾਹਰ ਆਉਣ ਦੀ ਵਾਰੀ ਹੁੰਦੀ ਹੈ ਕੋਈ ਨਾ ਕੋਈ ਦੋਸ਼ ਲਾ ਦਿੱਤਾ ਜਾਂਦਾ। ਜਦੋਂ ਐਨ ਐਸ ਏ ਲਾਈ ਗਈ ਸੀ ਤਾਂ ਇਹਨਾਂ ਦਾ ਉਦੋਂ ਯੂਏਪੀਏ ਕਿੱਥੇ ਗਿਆ ਸੀ? ਉਦੋਂ ਇਹਨਾਂ ਦੇ ਯੂਏਪੀਏ ਯਾਦ ਨਹੀਂ ਸੀ ਵੀ ਕੋਈ ਗੁਰਪ੍ਰੀਤ ਹਰੀ ਨਾਂ ਦਾ ਇੱਕ ਸ਼ਖਸ ਆ, ਉਹਦਾ ਇੱਕ ਹੱਤਿਆ ਦਾ ਕੇਸ ਲਾਉਂਦੇ ਇਹਦੇ ਤੇ ਆ। ਜਦੋਂ ਨਵੀਂ ਪਾਰਟੀ ਬਣਨ ਜਾ ਰਹੀ ਸੀ, ਨਵੀਂ ਪਾਰਟੀ ਦਾ ਆਗਾਜ਼ ਹੋ ਰਿਹਾ ਸੀ, ਗੁਰ ਅਕਾਲੀ ਦਲ ਵਾਰਸ ਪੰਜਾਬ ਦੇ, ਇਹ ਨਵੀਂ ਪਾਰਟੀ ਦਾ ਜੋ ਨਾਮ ਰੱਖਿਆ ਗਿਆ ਸੀ, ਤਾਂ ਜਿਹੜਾ ਗੁਰਪ੍ਰੀਤ ਨਾਂ ਦਾ ਇੱਕ ਸ਼ਖਸ ਆ, ਉਹਦਾ ਹੱਤਿਆ ਦਾ ਕੇਸ ਲਾ ਦਿੱਤਾ ਜਾਂਦਾ। ਤਾਂ ਕਿਉਂ ਬਈ, ਜਦੋਂ ਐਨਐਸਏ ਲਾਈ ਗਈ ਸੀ ਤਾਂ ਉਦੋਂ ਇਹਨਾਂ ਦੇ ਯੂਏਪੀਏ ਯਾਦ ਨਹੀਂ ਆਇਆ? ਇਹ ਉਦੋਂ ਹੀ ਕਿਉਂ ਆਇਆ ਯਾਦ ਜਦੋਂ ਅੰਮ੍ਰਿਤਪਾਲ ਦੀ ਨਵੀਂ ਪਾਰਟੀ ਬਣਨ ਜਾ ਰਹੀ ਸੀ? ਕੋਈ ਨਾ ਕੋਈ ਉਹ ਆਪਣੇ ਵੱਲੋਂ ਇਹ ਦੋਸ਼ ਘੜ ਕੇ ਰੱਖਦੇ ਆ ਵੀ ਕਿਸੇ ਤਰੀਕੇ ਨਾਲ ਚਾਰੇ ਪਾਸੋਂ ਅੰਮ੍ਰਿਤਪਾਲ ਦੇ ਰਾਹ ਬੰਦ ਕਰ ਦਈਏ, ਬਾਹਰ ਨਾ ਸਕੇ। ਚਲੋ ਜੀ, ਅਪੀਲ ਕਰਦੇ ਆ ਆਪਣੇ ਪੰਜਾਬੀ ਭੈਣ ਭਰਾਵਾਂ ਨੂੰ, ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਪੰਜਾਬ ਦੇ ਪ੍ਰਤੀ ਜੋ ਗੱਲਬਾਤ ਹੁੰਦੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਆ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰ ਦਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦੇ ਰਹੋ। ਮਿਲਦੇ ਆ ਕੱਲ ਨੂੰ ਨਵੇਂ ਟੌਪਿਕ ਤੇ, ਧੰਨਵਾਦ।